ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਅੱਜ ਦੇ ਵਲੌਗ ਵਿੱਚ ਆਪਾਂ ਜੀ ਪੂਰਾ ਪਰਿਵਾਰ ਗਏ ਸੀਗੇ ਬਾਬਾ ਬੁੱਢਾ ਸਾਹਿਬ, ਤੇ ਇਸ ਕਰਕੇ ਮੈਂ ਮੱਕੀ ਬੱਸ ਜੀ ਵੀਡੀਓ ਬਣਾਈ ਸੀ ਰਾਹ ਦੇ ਵਿੱਚ ਜਾਂਦਿਆਂ ਦੀ, ਤੇ ਮੈਂ ਉਮੀਦ ਕਰਾਂਗੀ ਤੁਹਾਨੂੰ ਵਧੀਆ ਲੱਗੇਗੀ ਆਪਣੀ ਅੱਜ ਦਾ ਇਹ ਵੀਡੀਓ। ਇਹ ਜੀ ਰਾਹ 'ਚ ਆਪਾਂ ਪਹੁੰਚ ਗਏ ਸੀ ਜੀ। ਇਹ ਆ ਪੱਟੀ ਮੋੜ, ਮੱਕੀ ਇੱਥੇ ਪੱਟੀ ਮੋੜ ਆ। ਇੱਥੋਂ ਜੀ ਬੱਸ ਮੱਕੀ ਆਪਣੀ ਨਾ ਦੀਦੀ ਵੀ ਆ ਗਏ ਸੀਗੀ ਤੇ ਉਹਨਾਂ ਦੀ ਫਰੈਂਡ ਸੀਗੀ, ਮਤਲਬ ਕਿ ਜਿਹੜਾ ਉਹਨਾਂ ਦਾ ਬੇਟਾ ਨਾ ਮਨਪ੍ਰੀਤ, ਉਹਨਾਂ ਦੇ ਗਾਂਹ ਫਰੈਂਡ ਆ, ਉਹਨਾਂ ਨੇ ਵੀ ਨਾਲ ਮਤਲਬ ਉਹਨਾਂ ਦੇ ਮੰਮੀ ਪਾਪਾ ਦਾਦੀ ਸਾਰਿਆਂ ਨੇ ਨਾਲ ਜਾਣਾ ਸੀ। ਇੱਥੇ ਕਾਫੀ ਸਾਰੇ ਜਾਣੇ ਹੋ ਗਏ ਸੀਗੇ, ਆਪਾਂ ਇਕੱਠੇ ਹੀ ਮਤਲਬ ਕਿ ਗਏ ਸੀਗੇ, ਤਿੰਨ ਗੱਡੀਆਂ ਹੋ ਗਈਆਂ ਸੀਗੀਆਂ ਆਪਣੀਆਂ, ਤੇ ਆਪਾਂ ਚੱਲੇ ਸੀਗੇ ਬਾਬਾ ਬੁੱਢਾ ਸਾਹਿਬ। ਵੈਸੇ ਤਾਂ ਜੀ ਹੁਣ ਨਾ ਬਸ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਸ਼ੁਰੂ ਹੋ ਗਿਆ ਵਾ। ਅੱਜ ਇਹ ਕਿ ਅੱਜ ਆਪਾਂ ਮੱਕੀ ਇੱਕ ਦਿਨ ਪਹਿਲਾਂ ਹੀ ਮੱਥਾ ਟੇਕ ਆਏ ਸੀ। ਅੱਜ ਮੱਕੀ ਭੀੜ ਤਾਂ ਅੱਜ ਦੇ ਦਿਨ ਵੀ ਬਹੁਤ ਸੀਗੀ, ਟਰਾਲੀਆਂ ਟਰੂਲੀਆਂ ਬਹੁਤ ਸੰਗਤਾਂ ਦੀਆਂ ਜਾ ਰਹੀਆਂ ਸੀਗੀਆਂ। ਤੁਸੀਂ ਵੀਡੀਓ ਵਿੱਚ ਵੇਖ ਹੀ ਸਕਦੇ ਹੋ ਕਿ ਕਿੰਨੀਆਂ ਟਰਾਲੀਆਂ ਭਰੀਆਂ ਸੰਗਤ ਦੀਆਂ ਜਾ ਰਹੀਆਂ ਨੇ। ਤੇ ਅੱਜ ਇਹ ਕਿ ਥੋੜ੍ਹਾ ਨਾ ਭੀੜ ਘੱਟ ਸੀਗੀ, ਤੇ ਆਪਾਂ ਇਸ ਕਰਕੇ ਨਾ ਬੱਚਿਆਂ ਦੇ ਕਰਕੇ ਪਹਿਲਾਂ ਪਹਿਲਾਂ ਮੱਥਾ ਟੇਕ ਆਏ ਆ, ਤੇ ਬਾਅਦ ਵਿੱਚ ਇਹ ਕਿ ਭੀੜ ਬਹੁਤ ਹੀ ਜ਼ਿਆਦਾ ਹੋ ਜਾਂਦੀ ਆ, ਫਿਰ ਜਾਇਆ ਨਹੀਂ ਜਾਂਦਾ ਗਾ, ਬੱਚਿਆਂ ਦੇ ਨਾਲ ਨਾ ਔਖਾ ਬਹੁਤ ਹੋ ਜਾਂਦਾ ਵਾ। ਤੇ ਇੱਥੇ ਤਾਂ ਕਰਕੇ ਜੀ ਆਪਾਂ ਨਾ ਮੱਕੀ ਇੱਕ ਦਿਨ ਪਹਿਲਾਂ ਹੀ ਮੱਥਾ ਟੇਕ ਆਏ ਸੀ। ਇੱਧਰ ਜੀ ਬੱਚੇ ਬੈਠੇ ਹੋਏ ਆ ਗੱਡੀ ਵਿੱਚ, ਮਨਕੀਰਤ ਤੇ ਦਿਲਨਾਜ ਤੇ ਇਹਨਾਂ ਦੀ ਚਾਚੀ ਆ, ਤੇ ਇਹਨਾਂ ਦੇ ਪਾਪਾ ਗਏ ਚਲੇ ਸੀਗੇ, ਪਿੱਛੇ ਚਲੇ ਗਏ ਸੀਗੇ। ਉਹ ਦੀਦੀ ਉਹਨਾਂ ਨੇ ਮੱਕੀ ਝੰਡਾ ਲਾਉਣਾ ਸੀ ਨਾ ਗੱਡੀ ਦੇ ਉੱਪਰ ਬਾਬਾ ਬੁੱਢਾ ਸਾਹਿਬ ਜੀ ਦਾ, ਤੇ ਉਹ ਇਸ ਕਰਕੇ ਪਿੱਛੇ ਚਲੇ ਗਏ ਸੀ, ਉੱਥੇ ਝੰਡਾ ਲਵਾਉਣ ਲੱਗੇ ਸੀਗੇ। ਤੇ ਇੱਧਰ ਬੱਚੇ ਬਸ ਉੱਤੇ ਆਪਾਂ ਮੱਕੀ ਆਉਂਦੇ ਹੋਏ ਨਾ ਆਪਣੇ ਇੱਥੇ ਪਿੰਡ ਦੇ ਨੇੜੇ ਹੀ ਆ ਪੁਲ ਜਿਹਾ ਬਣਿਆ, ਉਹਦੇ ਉੱਤੇ ਮੈਂ ਕਿ ਝੰਡੇ ਵੇਖਦੇ ਪਏ ਸੀ, ਆਪਾਂ ਤਾਂ ਉੱਥੋਂ ਹੀ ਲੈ ਕੇ ਲਾ ਲਿਆ ਸੀਗਾ ਝੰਡਾ। ਤੇ ਉਹ ਗਏ ਹੋਏ ਸੀਗੇ, ਉਹ ਉਹਨਾਂ ਦੀ ਪੱਟੀ ਮੋੜ ਤੋਂ ਗਾਂਹ ਥੋੜ੍ਹਾ ਲੰਘ ਕੇ ਉੱਥੋਂ ਝੰਡਾ ਲਵਾਇਆ ਸੀਗਾ। ਆਪਣੇ ਚੈਨਲ ਤੇ ਜੋ ਵੀ ਨਵੇਂ ਆ ਜੀ, ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਅੱਜ ਜੀ ਮੈਂ ਵੀਡੀਓ ਬਸ ਪਾਰਟ ਵਨ ਦੀ ਪਾਈ ਸੀਗੀ, ਤੇ ਕੱਲ੍ਹ ਨੂੰ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਉੱਥੇ ਜਾ ਕੇ ਕਿਵੇਂ ਯਾਤਰਾ ਕੀਤੀ ਤੇ ਪੂਰੇ ਦਰਬਾਰ ਦੀ ਤੁਹਾਨੂੰ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੈਂ ਇਸ ਕਰਕੇ ਵੀਡੀਓ ਥੋੜ੍ਹੀ ਜਿਹੀ ਪਾਈ ਸੀ ਕਿਉਂਕਿ ਨਾ ਫਿਰ ਨਾ ਵੀਡੀਓ ਕਾਫੀ ਲੰਮੀ ਹੋ ਜਾਣੀ ਸੀਗੀ, ਤੇ ਇਸ ਕਰਕੇ ਮੈਂ ਥੋੜ੍ਹੀ ਜਿਹੀ ਵੀਡੀਓ ਅੱਜ ਦੀ ਪਾਈ ਆ। ਤੇ ਇੱਥੇ ਜੀ ਰਾਹ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਬਣਿਆ ਹੋਇਆ ਸੀਗਾ।
ਬਹੁਤ ਵੱਡਾ ਦਰਬਾਰ ਆ ਜੀ ਬਣਿਆ। ਬਸ ਹੁਣ ਇਹ ਹੈ ਕਿ ਹਰੇਕ ਜਗ੍ਹਾ 'ਤੇ ਨਾ ਅੱਜ ਲੰਗਰ ਦੀ ਤਿਆਰੀ ਹੋ ਰਹੀ ਸੀਗੀ। ਕਈ ਜਗ੍ਹਾ ਵਿਰਲੀ ਵਿਰਲੀ ਜਗ੍ਹਾ 'ਤੇ ਜੀ ਬਸ ਲੰਗਰ ਲੱਗਾ ਸੀਗਾ, ਜ਼ਿਆਦਾਤਰ ਮਤਲਬ ਕਿ ਅਜੇ ਲੰਗਰ ਨਹੀਂ ਸੀ ਲੱਗਾ ਗਾ। ਅਤੇ ਕੱਲ੍ਹ ਨੂੰ ਤਾਂ ਇਹ ਹੈ ਕਿ ਛੇ ਸੱਤ ਮਤਲਬ ਕਿ ਜਿਵੇਂ ਸੱਤ ਅੱਠ ਨੌ ਤਰੀਕ ਤੱਕ ਮਤਲਬ ਕਿ ਮੇਲਾ ਖੂਬ ਭਰਦਾ ਵਾ ਅਤੇ ਮਤਲਬ ਕਿ ਬਹੁਤ ਸਾਰੀ ਸੰਗਤ ਜਾਂਦੀ ਆ। ਮਤਲਬ ਕਿ ਨੌ ਤਰੀਕ ਤੱਕ ਨਾ ਫਿਰ ਮਤਲਬ ਕਿ ਹਰੇਕ ਜਗ੍ਹਾ 'ਤੇ ਪ੍ਰਸ਼ਾਦੇ ਲੱਗਦੇ ਆ ਬਹੁਤ। ਮਤਲਬ ਕਿ ਜਿਹੜੀ ਸੜਕ ਜਾਂਦੀ ਹੈ ਨਾ ਬਾਬਾ ਬੁੱਢਾ ਸਾਹਿਬ ਜੀ ਨੂੰ, ਬੜਾ ਮਤਲਬ ਕਿ ਜ਼ਿਆਦਾ ਲੰਗਰ ਹੁੰਦੇ ਆ। ਆਪਣੇ ਫਿਰੋਜ਼ਪੁਰ ਤੋਂ ਲੈ ਕੇ ਮਤਲਬ ਕਿ ਬਾਬਾ ਬੁੱਢਾ ਸਾਹਿਬ ਜੀ ਤੱਕ ਤੁਸੀਂ ਮਤਲਬ ਕਿ ਨਾ ਤੁਹਾਨੂੰ ਤਾਂ ਮਤਲਬ ਕਿ ਇੱਕ ਇੱਕ ਕਿੱਲੇ 'ਤੇ ਲੰਗਰ ਦਾ ਮਤਲਬ ਕਿ ਸੇਵਾ ਕਰਦੇ ਤੁਹਾਨੂੰ ਦਿਸ ਜਾਣਗੇ। ਬਹੁਤ ਜ਼ਿਆਦਾ ਮਤਲਬ ਕਿ ਹੁੰਦੇ। ਅੱਜ ਮਤਲਬ ਕਿ ਜਦੋਂ ਅਸੀਂ ਲੰਘੇ ਸੀ ਨਾ, ਬਹੁਤ ਜਗ੍ਹਾ 'ਤੇ ਪੰਡਾਲ ਲੱਗਦੇ ਪਏ ਸੀਗੇ। ਵੈਸੇ ਤਾਂ ਅੱਗੇ ਹੈ ਕਿ ਅੱਗੇ ਆਪਣਾ ਲੇਟ ਹੀ ਜਾਈਦਾ ਹੁੰਦਾ ਸੀ, ਜਿਵੇਂ ਅੱਠ ਜਾਂ ਨੌ ਤਰੀਕ ਨੂੰ ਮਤਲਬ ਕਿ ਜਾਈਦਾ ਸੀਗਾ। ਅਤੇ ਪਰ ਹੁਣ ਨਾ ਅਸੀਂ ਸੋਚਿਆ ਵੀ ਬੱਚੇ ਨਿੱਕੇ ਆ, ਫਿਰ ਨਾ ਭੀੜ ਭੜੱਕੇ ਦੇ ਵਿੱਚ ਨਾ ਅਤੇ ਔਖਾ ਹੋ ਜਾਂਦਾ। ਫਿਰ ਤਾਂ ਬਾਬਾ ਬੁੱਢਾ ਸਾਹਿਬ ਇੰਨੀ ਜ਼ਿਆਦਾ ਸੰਗਤ ਹੋ ਜਾਂਦੀ ਕਿ ਮੱਥਾ ਟੇਕਣ ਨੂੰ ਮਤਲਬ ਕਿ ਟਾਈਮ ਉੱਥੇ ਕਾਫੀ ਲੰਮੀ ਲਾਈਨ ਲੱਗ ਜਾਂਦੀ ਹੈ ਅਤੇ ਉੱਥੇ ਮੱਥਾ ਟੇਕਿਆ ਨਹੀਂ ਜਾਂਦਾ ਜੀ। ਇੱਥੇ ਨਾ ਜੀ ਇੱਕ ਕੁ ਵਜੇ ਦਾ ਟਾਈਮ ਹੋ ਗਿਆ ਸੀ ਕਿ ਆਪਾਂ ਛਕਣ ਲੱਗੇ ਸੀਗੇ ਪ੍ਰਸ਼ਾਦੇ। ਅਤੇ ਇੱਥੇ ਦੀਦੀ ਆ ਜੀ, ਇਹਨਾਂ ਦੀ ਬੇਟੀ, ਸਾਰਾ ਪੂਰਾ ਪਰਿਵਾਰ ਹੀ ਮਿਲ ਜੁਲ ਕੇ ਪ੍ਰਸ਼ਾਦੇ ਛਕਣ ਲੱਗਾ ਸੀਗਾ, ਕਿਉਂਕਿ ਸਾਰਿਆਂ ਨੂੰ ਭੁੱਖ ਲੱਗੀ ਸੀਗੀ ਅਤੇ ਤਾਂ ਕਰਕੇ ਜੀ ਇੱਥੇ ਮੈਂ ਕਿ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ। ਅਤੇ ਅਜੇ ਬਾਬਾ ਬੁੱਢਾ ਸਾਹਿਬ ਆਪਾਂ ਪਹੁੰਚਣਾ ਸੀਗਾ ਅਤੇ ਰਾਹ ਦੇ ਵਿੱਚ ਇੱਥੇ ਲੰਗਰ ਲੱਗਾ ਹੋਇਆ ਸੀ, ਆਪਾਂ ਲੱਗੇ ਸੀ ਜੀ ਛਕਣ। ਬੱਚੇ ਵੀ ਇੱਧਰ ਵੇਖੋ ਜੀ, ਇੱਥੇ ਬਹੁਤ ਰੋਡ ਬਹੁਤ ਵਗਦਾ ਵਾ। ਇੱਥੇ ਜੀ ਮੈਂ ਆਪਾਂ ਬਾਅਦ ਵਿੱਚ ਨਾ ਇਹ ਜਿਹੜੀ ਦੀਦੀ ਦੀ ਫਰੈਂਡ ਆ ਨਾ, ਉਹਨਾਂ ਦੀ ਵੀ ਗਾਂਹ ਜਿਹੜੀ ਨਨਾਣ ਆ ਨਾ, ਆਪਾਂ ਉਹਨਾਂ ਦੇ ਘਰੇ ਚਲੇ ਗਏ। ਜਿਵੇਂ ਕਿ ਆਪਣੀ ਨਨਾਣ ਆ, ਉਹਨਾਂ ਦੀ ਫਰੈਂਡ ਅਤੇ ਫਰੈਂਡ ਦੀ ਵੀ ਨਨਾਣ ਆ, ਉਹਨਾਂ ਦੇ ਘਰ ਆਪਾਂ ਇੱਥੇ ਗਏ ਸੀਗੇ ਅਤੇ ਉਹਨਾਂ ਨੇ ਬਹੁਤ ਜੀ ਸੇਵਾ ਕੀਤੀ, ਬਹੁਤ ਮਤਲਬ ਕਿ ਜੀ ਆਇਆਂ ਕੀਤਾ। ਅਤੇ ਇੱਥੇ ਜੀ ਆਪਾਂ ਉਹਨਾਂ ਦਾ ਪੂਰਾ ਘਰ ਮਤਲਬ ਕਿ ਉਹਨਾਂ ਦੀ ਵੀਡੀਓ ਬਣਾਈ ਸੀ ਘਰ ਦੀ, ਅਤੇ ਉਹਨਾਂ ਦਾ ਘਰ ਬਹੁਤ ਸੋਹਣਾ ਸੀਗਾ ਜੀ। ਅਤੇ ਤੁਹਾਨੂੰ ਪੂਰੇ ਘਰ ਦਾ ਹੋਮ ਟੂਰ ਕਰਵਾਉਂਦੇ ਆ। ਅਤੇ ਇੱਧਰ ਜੀ ਬੈੱਡ ਆ, ਮਤਲਬ ਕਿ ਦੋ ਬੈੱਡਰੂਮ ਸੀਗੇ, ਇੱਧਰ ਡਰਾਇੰਗ ਰੂਮ ਆ, ਰਸੋਈ ਆ, ਗੈਲਰੀ ਬਹੁਤ ਖੁੱਲ੍ਹੀ ਸੀਗੀ। ਅਤੇ ਇੱਥੇ ਜੀ ਸਾਰੇ ਬਹੁਤ ਸੋਹਣਾ ਸਾਰਾ ਮਤਲਬ ਕਿ ਉਹਨਾਂ ਦਾ ਘਰ ਸੀ। ਇੱਥੇ ਜੀ ਦਿਲਨਾਜ ਦਿਲਨਾਜ ਨੂੰ ਮੈਂ ਆਖਿਆ ਸੀ ਕਿ ਤੁਸੀਂ ਮੇਰਾ ਹੱਥ ਫੜ ਕੇ ਉੱਪਰ ਪੌੜੀਆਂ ਚੜ੍ਹਦੇ ਆ, ਪਰ ਬੱਚਿਆਂ ਨੂੰ ਤੁਹਾਨੂੰ ਪਤਾ ਕਿ ਆਪਦਾ ਹੀ ਹੁੰਦਾ ਕਿ ਸਾਡਾ ਹੱਥ ਛੱਡ ਦਿਓ, ਅਸੀਂ ਤਾਂ ਆਪਣੇ ਆਪ ਪੌੜੀਆਂ ਇੱਥੇ ਚੜ੍ਹਾਂਗੇ। ਅਤੇ ਮਨਕੀਰਤਨ ਤੋਂ ਉੱਪਰ ਚਲੇ ਗਏ ਛੱਤ 'ਤੇ ਅਤੇ ਆਪਾਂ ਦੋਵੇਂ ਚੱਲੇ ਸੀਗੇ। ਅਤੇ ਇੱਥੇ ਜੀ ਉੱਪਰ ਦਾ ਸਾਰਾ ਇੱਥੇ ਮਾਹੌਲ ਆ।
ਤੇ ਉੱਪਰ ਵੀ ਜੀ ਬਸ ਦੋ ਰੂਮ ਸੀਗੇ, ਵਿਹੜਾ ਸੀਗਾ, ਬਾਥਰੂਮ ਸੀਗਾ ਤੇ ਉੱਪਰ ਬਹੁਤ ਸੋਹਣਾ ਬਣਿਆ ਸੀ। ਇਹ ਰੂਮ ਤਾਂ ਮੈਂ ਕਿ ਤਿਆਰ ਹੋਣ ਲੱਗਾ ਹੋਇਆ ਸੀਗਾ। ਤੇ ਇੱਧਰ ਦੇਖੋ ਜੀ, ਸਾਰੇ ਆਪਾਂ ਇੰਨੇ ਜਣੇ ਸੀ ਜਿਹੜੇ ਰਾਹ ਦੇ ਵਿੱਚ ਜੁੜੇ ਸੀਗੇ। ਤੇ ਇੱਧਰ ਵੇਖੋ ਜੀ, ਬੈੱਡਰੂਮ ਤਿਆਰ ਹੋ ਰਿਹਾ ਸੀਗਾ। ਮਤਲਬ ਜਿਹੜੀ ਪਿਛਲੀ ਦੀਵਾਰ ਨਾ ਬਹੁਤ ਸੋਹਣੀ ਸੀਗੀ। ਬਾਕੀ ਸਾਈਡ ਤਾਂ ਤਿਆਰ ਹੋ ਗਿਆ, ਥੋੜ੍ਹੀ ਥੋੜ੍ਹੀ ਬਸ ਰਹਿ ਗਈ ਸੀਗੀ। ਹਾਂਜੀ, ਤੇ ਅੱਜ ਦਾ ਵਲੌਗ ਆਪਣਾ ਇੰਨਾ ਕੁ ਸੀ। ਉਮੀਦ ਕਰਾਂਗੀ ਤੁਹਾਨੂੰ ਵਧੀਆ ਲੱਗੇਗਾ ਆਪਣਾ ਅੱਜ ਦਾ ਵਲੌਗ। ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ।